ਇੱਕ ਬੰਦਰਾ ਜਦੋਂ ਮਸ਼ੀਨ ਆਈ ਸੀ ਆਪਣੇ ਫਿਰੋਜ਼ਪੁਰ ਤੋਂ, ਉਹਨਾਂ ਡਰਾਈਵਰਾਂ ਤੋਂ ਕੀ ਗੱਪ ਮਾਰੇ ਸੀ ਉਹਨਾਂ ਨੇ?
ਉਹ ਭੈਣ ਚੋ ਉਹਨਾਂ ਨੇ ਉਹ ਗੱਪ ਆਖਿਆ ਬੜਾ।
ਹਾਂ।
ਇੱਕ ਕਹਿੰਦਾ ਸੀ ਵੱਢ ਤੇ ਭਰਾਵਾ 2 ਕਿੱਲੇ ਤੇ ਧੂਤ ਨਹੀਂ ਲਾਇਆ।
ਅੱਛਾ।
ਮੈਂ ਕਿਹਾ ਭੈਣ ਚ 2 ਕਿੱਲੇ ਯਾਰ, ਦੋ ਕਾਹਦੇ ਵੱਢੇ? ਕਹਿੰਦਾ ਕਣਕ ਦੇ। ਮੈਂ ਸਾਲਿਆ 2 ਕਿੱਲੇ ਕਣਕ ਵੱਢ ਤੇ ਧੂਤ ਨਹੀਂ ਲੱਗਿਆ।
ਅੱਛਾ।
ਤੇ ਉਹਦਾ ਛੱਡ ਭਰਾ, ਇੱਕ ਭੈਣ ਦਾ ਸਾਡੇ ਆਏ।
ਹਾਂ।
ਉਹਨਾਂ ਜਮਾਂ ਹੀ ਕਮਾਲ ਕਰਤੀ।
ਹੂੰ।
ਉਹ ਸਾਲਾ ਨੇ ਅੱਗੇ ਕੱਟ ਲਾ ਕੇ ਤੇ ਪਿੱਛੇ ਰੇੜਾ ਪਾ ਲਿਆ।
ਅੱਛਾ।
ਭੈਣ ਦੇ ਨਾਲ ਸਾਰੇ ਖੇਤ ਚ ਮਗਰ ਹੀ ਰੇੜਾ, ਮਗਰ ਹੀ ਹੋਰ ਮਸ਼ੀਨ।
ਪਿੱਛੇ ਵੱਢੀ ਜਾਣਾ।
ਹਾਂ, ਪਿੱਛੇ ਵੱਢੀ ਜਾਣਾ। ਮੈਂ ਗਿਆ ਵੇਖਾਂ ਭੈਣ ਚੋ ਆਹ ਕੀ ਹੋਈ।
ਅੱਛਾ।
ਉਹ ਭੈਣ ਚੋ ਤੋਂ ਮੈਂ ਕਿਹਾ, ਕਹਿੰਦੇ ਕੀ ਹੈ? ਮੈਂ ਕਿਹਾ ਰੇੜਾ ਤਾਂ ਮਗਰ ਹੀ ਟੰਗ ਰੱਖਿਆ ਸਾਲੇ ਤੁਸੀਂ। ਕਹਿੰਦੇ ਯਾਰ ਬਾਈ ਪੱਕੀ ਗੱਲ ਹੈ। ਮੈਂ ਕਿਹਾ ਸਾਲਿਆ ਵਸਤਰ ਕੇ ਦੇਖਾਂਗੇ। ਫਿਰ ਮੈਂ ਤਾਰ ਕੇ ਲੈ ਕੇ ਵਿਖਾਇਆ।
ਅੱਛਾ।
ਕਹਿੰਦਾ ਹੈ ਆਹ ਰੇੜਾ ਦੇਖ। ਉਹ ਕਹਿੰਦਾ ਯਾਰ ਮਗਰ ਕਿਵੇਂ ਮੁੜਿਆ?
ਅੱਛਾ। ਅੱਛਾ।
ਮੈਂ ਹੁਣ ਸਾਲੇ ਤੁਹਾਨੂੰ ਪਤਾ, ਮੈਨੂੰ ਥੋੜਾ ਪਤਾ ਵੀ ਕਿਵੇਂ ਮੁੜਿਆ ਮਗਰ।
ਅੱਛਾ, ਅੱਛਾ।
ਉਹ ਭੈਣ ਚ ਮਿੰਨਤਾਂ ਕਰ ਕਰਕੇ ਮਸਾਂ ਮੈਂ ਕਾਲੂ ਕੇ ਕਿੱਲੇ ਚੜਾਇਆ ਭਰਾ ਮੁੜ ਕੇ ਉਹਨਾਂ ਤੋਂ। ਇਹੀ ਤਾਂ ਰੇੜਾ ਉਸ ਹੀ ਭੈਣ ਚ ਕਣਕ ਵੱਢੀ ਨਾ, ਮਗਰ ਰੇੜਾ ਟੰਗ ਰੱਖਿਆ।
ਰੇੜਾ ਮੂਹਰੇ ਕਣਕ ਵੱਢੀ ਆ, ਪਿੱਛੇ ਰੇੜਾ। ਅੱਛਾ।
ਤੇ ਉਹ ਜੱਸੇ ਭਾਊ ਗਿਆ ਇੱਕ ਫਿਰੋਜ਼ਪੁਰ ਤੋਂ, ਭੈਣ ਦੇ ਯਾਰਾਂ 2 ਕਿੱਲੇ ਚ ਉੱਗਰ ਹੀ ਨੀ ਲਾਇਆ।
ਅੱਛਾ।
ਭੈਣ ਚੋਦੇ ਪਏ ਕਣਕ ਵਿੱਚ ਹੀ ਡੋਲਦੇ ਫਿਰ ਇਹ ਭਾਊ ਜੱਸੇ ਨਹੀਂ ਸੀ।
ਅੱਛਾ।
ਉਹਨੇ ਬਾਅਦ ਚ ਦੱਸਿਆ ਜਾ ਕੇ ਜੱਸੇ ਭਾਊ ਨੇ, ਕਹਿੰਦਾ ਭੈਣ ਚੋਦ ਉੱਗਰ ਤਾਂ ਲਾਇਆ ਹੀ ਨਹੀਂ ਸੀ। ਉਹ ਕਹਿੰਦਾ ਭੈਣ ਚੋਦ ਉੱਗਰ ਨਹੀਂ ਲਾਇਆ ਯਾਰ।
ਅੱਛਾ। ਤੇ ਟੋਟੇ ਦੇ ਸੀ ਉਹਨਾਂ ਨੇ ਝੂਠ ਮਾਰਿਆ ਆਪਣੇ ਨਹੀਂ ਸਾਡੇ ਪੈ ਮਸ਼ੀਨ ਦਾ ਪਿਛਲਾ।
ਉਹ ਨਹੀਂ ਨਹੀਂ, ਉਹ ਹਿੱਸਾ ਤਾਂ ਸਾਡੇ ਖੇਤ ਡਿੱਗਿਆ ਉਹਨਾਂ ਦਾ।
ਦੱਸੇ ਜੋ ਦੱਸੇ। ਅੱਛਾ।
ਫੂਸ ਹੁੰਦੀ ਮਸ਼ੀਨ ਸੀ ਉਦੋਂ।
ਮਸ਼ੀਨ ਸੀ, ਅੱਛਾ।
ਸਹੀ ਸੀ, ਸੌ ਗੱਲ ਪੱਕੀ ਆ।
ਅੱਛਾ।
ਉਹ ਭੈਣ ਚੋਦ ਉਹ ਉੱਥੋਂ ਡਿੱਗ ਪਿਆ ਪਰਲੇ ਸਿਰੇ ਤੋਂ।
ਈਸਾ।
ਹਿੱਸਾ।
ਅੱਛਾ।
ਕੁੜੀ ਚੋਦਾ ਮਗਰ ਹੀ ਖਿੱਚੀ ਲਿਆ ਭਰਾਵਾ।
ਮਸ਼ੀਨ ਨੂੰ।
ਹਿੱਸੇ ਨੂੰ ਵੀ, ਮਸ਼ੀਨ ਵੀ।
ਅੱਛਾ।
ਜਦੋਂ ਉਹ ਗੁੱਟ ਤੇ ਆਈ ਮਗਰੇ ਮੂਹਰੇ ਟਾਇਰ ਟਾਇਰ ਤੁਰੇ।
ਬਿਨਾਂ ਟਾਇਰ ਤੋਂ ਮਸ਼ੀਨ ਤੁਰੀ ਆਈ, ਮੂਹਰੇ ਟਾਇਰ ਲਾਏ। ਅੱਛਾ।
ਮਗਰਲੇ ਕੰਜੇ ਤੇ ਡਿੱਗੇ ਦੋਨੇ ਖਿੱਚੀ ਲਈ।
ਅੱਛਾ।
ਉਹ ਮੋੜ ਤੇ ਆ ਕੇ ਮੋੜਨ ਮਸ਼ੀਨ ਕਿੱਥੋਂ ਮੁੜੇ, ਹਿੱਸਾ ਦਾ ਮਗਰ ਟੁੱਟਿਆ ਪਿਆ। ਹੋਰ ਤੇ ਮੈਂ ਉਹਨਾਂ ਨੂੰ ਕਿਹਾ ਯਾਰ ਕੀ ਕਰੀ ਜਾਂਦੇ ਹੋ?
ਅੱਛਾ।
ਕਹਿੰਦੇ ਮਸ਼ੀਨ ਹੀ ਮੁੜਦੀ ਨਾ, ਮਸ਼ੀਨ ਫੇਰਾਂ ਚ ਮੁੜੇ, ਸਾਰਾ ਹਿੱਸਾ ਤਾਂ ਮੈਂ ਟੁੱਟ ਗਿਆ, ਮਗਰ ਡਿੱਗਿਆ ਪਿਆ।
ਹਾਂ। ਅੱਛਾ।
ਕਹਿੰਦੇ ਅੱਛਾ ਯਾਰ, ਉਹ ਕਹਿੰਦੇ ਹੋਰ ਯਾਰ ਭੈਣ ਚੋ ਬਹੁਤ ਦੁਨੀਆ ਭੈਣ ਚੋ। ਮੈਂ ਕਿਹਾ ਬੱਲੇ ਓਏ।
ਅੱਛਾ। ਹੂੰ। ਇੱਕ ਤੂੰ ਸੱਪ ਬਾਰੇ ਦੱਸਦਾ ਹੁੰਦਾ ਸੀ।
ਉਹ ਸੱਪ ਤਾਂ ਇੱਥੇ ਸੀ ਆਪਣੇ।
ਕਿੰਨੇ ਫੁੱਟ ਦਾ ਲੰਮਾ ਸੀ?
ਉਹ ਸੱਪ ਦੇਖੋ ਜੀ, ਕਈ ਬੰਦੇ ਤਾਂ ਕਹਿੰਦੇ ਗੱਪ ਮੰਨਦੇ ਆ, ਆਪਾਂ ਕਹਿੰਦੇ ਸਹੀ ਗੱਲ ਆ ਨਾ।
ਅੱਛਾ।
ਵੀ ਇਹ ਝੂਠ ਮਾਰਦਾ ਬਿੰਦਰਾ।
ਹੂੰ।
ਪਰ ਜਿਹਨੇ ਵੇਖਿਆ ਹੋਵੇ ਉਹਨੂੰ ਪਤਾ ਹੁੰਦਾ।
ਕਿੰਨੇ ਫੁੱਟ ਦਾ ਸੀ ਉਹ? ਤੂੰ ਤਾਂ ਕਾਫੀ ਵੱਡਾ ਦੱਸਦਾ ਸੀ।
ਉਹ ਸੱਪ ਯਾਰ ਮੈਂ ਘੱਟੋ ਘੱਟ ਵੀ 12 ਫੁੱਟ ਦਾ ਲੰਮਾ ਤਾਂ ਹੋਊ ਹੋਊ ਯਾਰ।
ਅੱਛਾ।
ਹੂੰ।
ਐਡਾ ਲੰਮਾ ਹੈਗਾ ਸੀ।
ਹੂੰ।
ਨਹੀਂ, ਉਹ ਜ਼ਿਆਦਾ ਵੱਡਾ ਨਹੀਂ ਪਹਿਲਾਂ ਤਾਂ।
ਨਹੀਂ ਚੱਲ ਅਸੀਂ ਤਾਂ ਖੇਡੀ ਕਿਵੇਂ ਮਰਜੀ, 12 ਫੁੱਟ ਤੋਂ ਸੱਪ ਉੱਪਰ ਉੱਪਰ ਹੋ ਸਕਦਾ, ਘੱਟ ਨਹੀਂ।
ਅੱਛਾ।
ਜਿਹੜੀ ਆਪਣੀ ਹਕੀਕਤ ਹੈ।
ਹੂੰ।
ਸਾਡਾ ਬੋਰ ਸੀ ਇੱਥੇ, ਉਹ ਬਰਮਾ ਪਿਆ, ਪਤਾ ਤੈਨੂੰ?
ਅੱਛਾ।
ਜਿਵੇਂ ਸੱਪ ਦਾ ਮੰਨ ਕੇ ਚੱਲ ਵੀ ਥੱਲੇ ਜਾਣਾ ਵੀ ਖੂਹ ਦੇ ਵਿੱਚ ਆਪਾਂ ਵੇਖਿਆ ਨਹੀਂ ਵੀ ਕਿੰਨਾ ਹੈ, ਕਿਉਂ ਮੈਂ ਉਹਦੀ ਐ ਮਟਾਈ ਵੇਖ ਕੇ ਤੇ ਉਹਦਾ ਮੈਂ ਜੁਗਾੜ ਵੇਖ ਕੇ ਮੇਰਾ ਨਾ ਡਰ ਗਿਆ ਆਪਾਂ ਕਿ ਝੂਠ ਮਰ ਗਈ।
ਹਾਂ। ਐਸਟੀਮੇਟ ਲਾ ਲਿਆ ਤੂੰ। ਅੱਛਾ।
ਤੇ ਭੈਣ ਚੋਦ ਦੀ ਐਡੀ ਬਲਾ ਯਾਰ।
ਹੂੰ।
ਵੀ ਕੰਜਰ ਦੀ ਪਤਾ ਕਦੇ ਵੇਖੀ ਨਹੀਂ।
ਹੂੰ।
ਉਹ ਅੱਧਾ ਖੂਹ ਸੀ ਤੇ ਅੱਧਾ ਬਾਹਰ ਸੀ। ਜਦੋਂ ਮੈਂ ਵਿੱਚ ਵੇਖਿਆ, ਖੂਹ ਦੀ ਨਿਗਾਹ ਨਹੀਂ ਪਈ ਆਪਣੀ।
ਕਿੱਡਾ ਲੰਮਾ?
ਵੀ ਕਿੰਨਾ ਕੁ ਲੰਮਾ ਹੈ ਵੀ ਉਹ। ਭੈਣ ਚੋਦ ਬਾਹਰ ਵੇਖਿਆ ਤੇ ਬਾਹਰ ਜਿਵੇਂ ਉਹ ਬਰਮੇ ਤੋਂ ਲੈ ਕੇ ਜਿਵੇਂ ਉਹ ਆਪਣਾ ਰੁੱਖ ਜਿਹਾ ਖੜਾ ਹੈ।
ਹਾਂ।
ਸਾਲਾ ਪਿੱਛੇ ਪੂਛ ਉਤੋਂ ਤੱਕ ਹੁੰਦੀ।
ਉਹ ਤਾਂ ਫਿਰ 20 ਫੁੱਟ ਬਣ ਜੂਗਾ।
ਭੈਣ ਦੇ ਯਾਰ ਦਾ ਮੰਮਾ।
ਉਹ ਤਾਂ 20 ਫੁੱਟ ਬਣ ਜੂ।
ਹੋਊਗਾ ਵੀ ਭੈਣ ਦੇ, ਮੈਂ ਤਾਂ ਭੱਜ ਲਿਆ ਭਰਾ ਉੱਥੋਂ, ਝੂਠ ਮਾਰਾਂ?
ਅੱਛਾ।
ਆਪਣਾ ਸਿੱਧੇ ਪਿੰਡ ਵੱਜੇ ਭੈਣ ਦਾ। ਬਾਅਦ ਚ ਭਰਾ ਮੈਂ ਤੈਨੂੰ ਆਖਾਂ, ਆਹੀ ਕਣਕ ਭਰੀ ਹੋਈ ਸੀ ਇਹ।
ਅੱਛਾ।
ਮੇਰੇ ਨਾਲ ਸੀਰੀ ਸੀ ਉਹ, ਉਹਦਾ ਨਾਂ ਨੇਰੂ।
ਬੇਅੰਤ।
ਬੇਅੰਤ। ਮੈਂ ਕੰਜਰ ਦਿਆ, ਆਹ ਦੇਖ, ਤੁਸੀਂ ਮੰਨਦੇ ਨਹੀਂ ਯਕੀਨ, ਆਹ ਦੇਖ, ਧੀ ਚੋਦ ਦਾ ਸੱਪ ਇੱਥੋਂ ਟੱਪਿਆ ਦੇ ਆ ਕਿਵੇਂ।
ਅੱਛਾ।
ਐ ਮਿੱਧਾ ਗਿਆ।
ਕਿੱਡਾ ਚੌੜਾ ਸੀ ਉਹ?
ਆ ਭਾਣ ਜੀ ਯਾਰ, ਪੂਰੀ ਤਗੜੀ ਬਲਾ ਸੀ ਯਾਰ ਐ। ਤੇ ਉਹ ਤੋਂ ਬਾਅਦ ਨਹੀਂ ਆਪਾਂ ਵੇਖਿਆ ਯਾਰ, ਤੈਨੂੰ ਝੂਠ ਨਹੀਂ ਮਾਰਦੇ। ਉਹ ਤੋਂ ਬਾਅਦ ਲੱਗਦਾ ਖੂਹ, ਪਤਾ ਨਹੀਂ ਯਾਰ, ਰੱਬ ਜਾਣੇ ਉਹ ਵੀ।